ਪਿਆਰੇ ਦੋਸਤੋ, ਇਸ ਲੈਕਚਰ ਵਿੱਚ ਅਸੀਂ ਡਿਜੀਟਲ ਤੋਂ ਐਨਾਲੌਗ ਕਨਵਰਟਰਾਂ ਦੇ ਕੰਮ ਕਰਨ ਦੇ ਸਿਧਾਂਤ ਬਾਰੇ ਚਰਚਾ ਕਰਾਂਗੇ। ਇਹ ਉਪਕਰਨ ਆਧੁਨਿਕ ਡਿਜੀਟਲ ਸਿਸਟਮਾਂ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਇੱਕ ਡਿਜੀਟਲ ਤੋਂ ਐਨਾਲੌਗ ਕਨਵਰਟਰ, ਜਿਸ ਨੂੰ ਡੀ ਤੋਂ ਏ ਕਨਵਰਟਰ ਜਾਂ D A C ਵੀ ਕਿਹਾ ਜਾਂਦਾ ਹੈ, ਇੱਕ ਉਪਕਰਨ ਹੈ ਜੋ ਡਿਜੀਟਲ ਸਿਗਨਲਾਂ ਨੂੰ ਐਨਾਲੌਗ ਸਿਗਨਲਾਂ ਵਿੱਚ ਬਦਲਦਾ ਹੈ। ਬਹੁਤ ਸਿਸਟਮਾਂ ਵਿੱਚ ਡਿਜੀਟਲ ਡਾਟਾ ਨੂੰ ਐਨਾਲੌਗ ਰੂਪ ਵਿੱਚ ਬਦਲਣਾ ਪੈਂਦਾ ਹੈ ਤਾਂ ਕਿ ਇਹ ਬਾਹਰੀ ਦੁਨੀਆ ਦੇ ਹੋਰ ਸਿਸਟਮਾਂ ਨਾਲ ਕੰਮ ਕਰ ਸਕੇ। ਉਦਾਹਰਣ ਵਜੋਂ, ਮਾਈਕਰੋਕੰਟਰੋਲਰ ਵਿੱਚ ਬਹੁਤ ਸਾਰੇ ਬਾਹਰੀ ਉਪਕਰਨ, ਜਿਵੇਂ ਕਿ ਮੋਟਰ ਜਾਂ ਲਾਈਟ ਡਿਮਰ ਨੂੰ ਸਟੋਰ ਕੀਤੇ ਹੋਏ ਡਿਜੀਟਲ ਡਾਟਾ ਰਾਹੀਂ ਕੰਟਰੋਲ ਕੀਤਾ ਜਾਂਦਾ ਹੈ। ਕੰਟਰੋਲ ਕਰਨ ਦੌਰਾਨ ਇੱਕ D A C ਦਾ ਇਸਤੇਮਾਲ ਕੀਤਾ ਜਾਂਦਾ ਹੈ ਤਾਂ ਜੋ ਡਿਜੀਟਲ ਕੰਟਰੋਲ ਸਿਗਨਲ ਨੂੰ ਐਨਾਲੌਗ ਆਊਟਪੁੱਟ ਵਿੱਚ ਬਦਲਿਆ ਜਾ ਸਕੇ। ਇਸ ਤਰ੍ਹਾਂ ਇਹਨਾਂ ਅਸਲ ਦੁਨੀਆ ਦੇ ਸਿਸਟਮਾਂ ਦਾ ਨਿਰਵਿਘਨ ਅਤੇ ਸਹੀ ਕੰਟਰੋਲ ਸੰਭਵ ਬਣਦਾ ਹੈ। ਇਸੇ ਤਰ੍ਹਾਂ ਇੱਕ ਐਨਾਲੌਗ ਤੋਂ ਡਿਜੀਟਲ ਕਨਵਰਟਰ ਜਾਂ A D C analogue ਸਿਗਨਲਾਂ ਨੂੰ ਡਿਜੀਟਲ ਰੂਪ ਵਿੱਚ ਬਦਲ ਕੇ ਉਲਟਾ ਕਾਰਜ ਕਰਦਾ ਹੈ। ਬਹੁਤ ਸਾਰੇ A D Cs ਆਪਣੇ ਕਾਰਜ ਦੌਰਾਨ ਡਿਜੀਟਲ ਤੋਂ ਐਨਾਲੌਗ ਕਨਵਰਜਨ ਦੀ ਵਰਤੋਂ ਕਰਦੇ ਹਨ। ਇਸ ਲਈ A D Cs ਬਾਰੇ ਸਿੱਖਣ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ D A C ਕਿਵੇਂ ਕੰਮ ਕਰਦਾ ਹੈ। ਇਸ ਲੈਕਚਰ ਵਿੱਚ ਅਸੀਂ ਡਿਜੀਟਲ ਤੋਂ ਐਨਾਲੌਗ ਕਨਵਰਟਰਾਂ ਦੇ ਕੰਮ ਕਰਨ ਦੇ ਸਿਧਾਂਤ ਨੂੰ ਸਮਝਾਂਗੇ ਅਤੇ ਇਹ ਵੀ ਸਿੱਖਾਂਗੇ ਕਿ ਡਿਜੀਟਲ ਇਨਪੁਟ ਨੂੰ ਕਿਸ ਤਰੀਕੇ ਨਾਲ ਨਿਰੰਤਰ ਐਨਾਲੌਗ ਆਊਟਪੁੱਟ ਵਿੱਚ ਬਦਲਿਆ ਜਾਂਦਾ ਹੈ। D A C ਦਾ ਮੂਲ ਕੰਮ ਡਿਜੀਟਲ ਇਨਪੁਟ, ਜੋ ਬਾਈਨਰੀ ਰੂਪ ਵਿੱਚ ਹੁੰਦੀ ਹੈ, ਨੂੰ ਉਸਦੇ ਅਨੁਸਾਰੀ ਐਨਾਲੌਗ ਆਊਟਪੁੱਟ ਵਿੱਚ ਬਦਲਣਾ ਹੁੰਦਾ ਹੈ। ਜਿਵੇਂ ਕਿ ਅਸੀਂ ਜਾਣਦੇ ਹਾਂ, ਡਿਜੀਟਲ ਡਾਟਾ ਬਾਈਨਰੀ ਨੰਬਰਾਂ ਰਾਹੀਂ ਦਰਸਾਇਆ ਜਾਂਦਾ ਹੈ ਜੋ ਜ਼ੀਰੋ ਅਤੇ ਇੱਕ ਉੱਤੇ ਆਧਾਰਿਤ ਹੁੰਦੇ ਹਨ। ਦੂਜੇ ਪਾਸੇ ਐਨਾਲੌਗ ਸਿਗਨਲ ਸਮੇਂ ਦੇ ਨਾਲ ਲਗਾਤਾਰ ਬਦਲਦੇ ਰਹਿੰਦੇ ਹਨ। ਡਿਜੀਟਲ ਇਨਪੁਟ ਵਿੱਚ ਹਰ ਬਿਟ ਦਾ ਇੱਕ ਖਾਸ ਸਥਾਨਿਕ ਮੁੱਲ ਹੁੰਦਾ ਹੈ। ਸਭ ਤੋਂ ਮਹੱਤਵਪੂਰਨ ਬਿਟ ਜਾਂ M S B output ਵਿੱਚ ਸਭ ਤੋਂ ਵੱਡਾ ਯੋਗਦਾਨ ਦਿੰਦੀ ਹੈ, ਜਦਕਿ ਸਭ ਤੋਂ ਘੱਟ ਮਹੱਤਵਪੂਰਨ ਬਿਟ ਭਾਵ L S B ਸਭ ਤੋਂ ਛੋਟਾ ਯੋਗਦਾਨ ਦਿੰਦੀ ਹੈ। D A C ਇਹਨਾਂ ਸਥਾਨਕ ਮੁੱਲਾਂ ਨੂੰ ਮਿਲਾ ਕੇ ਅੰਤਿਮ ਐਨਾਲੌਗ ਆਊਟਪੁੱਟ ਤਿਆਰ ਕਰਦਾ ਹੈ।
ਹੁਣ ਜਦੋਂ ਅਸੀਂ ਮੂਲ ਸੰਕਲਪ ਨੂੰ ਸਮਝਦੇ ਹਾਂ, ਆਓ ਇੱਕ D A C ਦੇ ਕੰਮ ਕਰਨ ਦੇ ਤਰੀਕੇ ਬਾਰੇ ਵਿਸਥਾਰ ਵਿੱਚ ਜਾਣਕਾਰੀ ਪ੍ਰਾਪਤ ਕਰੀਏ। D A C ਦੀ ਕਾਰਗੁਜ਼ਾਰੀ ਵਿੱਚ ਕਈ ਪੜਾਅ ਹੁੰਦੇ ਹਨ। ਸਭ ਤੋਂ ਪਹਿਲਾਂ D A C ਇੱਕ ਡਿਜੀਟਲ ਇਨਪੁਟ ਨੂੰ ਬਾਈਨਰੀ ਰੂਪ ਵਿੱਚ ਸਵੀਕਾਰ ਕਰਦਾ ਹੈ। ਇਹ ਇਨਪੁਟ D A C ਦੇ ਡਿਜ਼ਾਈਨ ਉੱਤੇ ਨਿਰਭਰ ਕਰਦੇ ਹੋਏ ਵੱਖ-ਵੱਖ ਆਕਾਰ ਦੇ ਹੁੰਦੇ ਹਨ, ਜਿਵੇਂ ਕਿ ਚਾਰ ਬਿਟ ਜਾਂ ਅੱਠ ਬਿਟ ਆਦਿ। ਉਦਾਹਰਣ ਵਜੋਂ, ਇੱਕ ਚਾਰ ਬਿਟ D A C zero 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 ਤੋਂ ਇਕੱਤੀ ਇਕੱਤੀ ਤੱਕ ਸੋਲਾਂ ਵੱਖ-ਵੱਖ ਮੁੱਲਾਂ ਨੂੰ ਪ੍ਰੋਸੈਸ ਕਰ ਸਕਦਾ ਹੈ, ਜਿੱਥੇ ਹਰੇਕ ਮੁੱਲ ਇੱਕ ਖਾਸ ਐਨਾਲੌਗ ਆਊਟਪੁੱਟ ਨੂੰ ਦਰਸਾਉਂਦਾ ਹੈ। D A C ਦੇ ਸੰਚਾਲਨ ਵਿੱਚ ਇੱਕ ਮਹੱਤਵਪੂਰਨ ਮੁੱਦਾ ਰੈਫਰੈਂਸ ਵੋਲਟੇਜ V R E F ਹੁੰਦੀ ਹੈ। ਇਹ ਵੋਲਟੇਜ ਵੱਧ ਤੋਂ ਵੱਧ ਸੰਭਵ ਐਨਾਲੌਗ ਆਊਟਪੁੱਟ ਨੂੰ ਨਿਰਧਾਰਿਤ ਕਰਦੀ ਹੈ। D A C digital input ਨੂੰ ਇਸ ਰੈਫਰੈਂਸ ਵੋਲਟੇਜ ਦੇ ਅਨੁਪਾਤ ਵਿੱਚ ਸਕੇਲ ਕਰਦਾ ਹੈ। ਜੇਕਰ ਰੈਫਰੈਂਸ ਵੋਲਟੇਜ ਨੂੰ ਵਧਾਇਆ ਜਾਵੇ ਤਾਂ ਐਨਾਲੌਗ ਆਊਟਪੁੱਟ ਦੀ ਰੇਂਜ ਵਧ ਜਾਂਦੀ ਹੈ। ਜੇਕਰ ਰੈਫਰੈਂਸ ਵੋਲਟੇਜ ਨੂੰ ਘਟਾਇਆ ਜਾਵੇ ਤਾਂ ਆਊਟਪੁੱਟ ਦੀ ਰੇਂਜ ਘਟ ਜਾਂਦੀ ਹੈ। ਆਮ ਤੌਰ ਤੇ ਇੱਕ D A C ਦੇ ਆਊਟਪੁੱਟ ਵੋਲਟੇਜ ਦੀ ਗਣਨਾ ਫਾਰਮੂਲੇ V out K D in divided by two raised to power n ਦੀ ਵਰਤੋਂ ਕਰਕੇ ਕੀਤੀ ਜਾ ਸਕਦੀ ਹੈ। ਇਸ ਫਾਰਮੂਲੇ ਵਿੱਚ V out analog output voltage ਹੈ, K ਅਨੁਪਾਤਿਕ ਅੰਕ ਭਾਵ ਪ੍ਰੋਪੋਰਸ਼ਨੈਲਿਟੀ ਕਾਂਸਟੈਂਟ ਹੈ, ਜੋ ਰੈਫਰੈਂਸ ਵੋਲਟੇਜ ਦੇ ਮੁੱਲ ਦੇ ਬਰਾਬਰ ਜਾਂ ਉਸ ਤੇ ਆਧਾਰਿਤ ਹੁੰਦਾ ਹੈ, D in digital input the decimal equivalent ਹੈ ਅਤੇ n ਬਿਟਾਂ ਦੀ ਗਿਣਤੀ ਨੂੰ ਦਰਸਾਉਂਦਾ ਹੈ। ਜੇਕਰ K ਨੂੰ ਰੈਫਰੈਂਸ ਵੋਲਟੇਜ ਦੇ ਬਰਾਬਰ ਲਿਆ ਜਾਵੇ ਤਾਂ ਅਸੀਂ V out Vref D N divided by two raised to power n ਪ੍ਰਾਪਤ ਕਰਦੇ ਹਾਂ। ਇਹ ਸਮੀਕਰਨ ਦੱਸਦਾ ਹੈ ਕਿ ਐਨਾਲੌਗ ਆਊਟਪੁੱਟ ਰੈਫਰੈਂਸ ਵੋਲਟੇਜ ਦਾ ਇੱਕ ਅਨੁਪਾਤਿਕ ਹਿੱਸਾ ਹੁੰਦਾ ਹੈ, ਜੋ ਡਿਜੀਟਲ ਇਨਪੁਟ ਮੁੱਲ ਤੇ ਆਧਾਰਿਤ ਹੁੰਦਾ ਹੈ। ਉਦਾਹਰਣ ਵਜੋਂ, ਇੱਕ ਚਾਰ ਬਿਟ D A C ਵਿੱਚ, ਜਿੱਥੇ ਰੈਫਰੈਂਸ ਵੋਲਟੇਜ ਪੰਜ ਵੋਲਟ ਹੈ, ਜੇਕਰ ਇਨਪੁਟ ਇੱਕ ਜ਼ੀਰੋ ਇੱਕ ਜ਼ੀਰੋ ਹੋਵੇ, ਜੋ ਡੈਸੀਮਲ ਰੂਪ ਵਿੱਚ ਦਸ ਦੇ ਬਰਾਬਰ ਹੈ, ਤਾਂ ਆਊਟਪੁੱਟ ਵੋਲਟੇਜ ਤਿੰਨ ਪੁਆਇੰਟ ਇੱਕ ਦੋ ਪੰਜ ਵੋਲਟਸ ਹੋਵੇਗਾ। ਇਸ ਦਾ ਮਤਲਬ ਹੈ ਕਿ D A C ਤਿੰਨ ਪੁਆਇੰਟ ਇੱਕ ਦੋ ਪੰਜ ਵੋਲਟ ਦਾ ਐਨਾਲੌਗ ਆਊਟਪੁੱਟ ਪੈਦਾ ਕਰੇਗਾ। ਜੇਕਰ ਰੈਫਰੈਂਸ ਵੋਲਟੇਜ ਨੂੰ ਦਸ ਵੋਲਟ ਤੱਕ ਵਧਾਇਆ ਜਾਵੇ ਤਾਂ ਉਹੀ ਡਿਜੀਟਲ ਇਨਪੁਟ ਲਈ ਆਊਟਪੁੱਟ ਵੀ ਦੋ ਗੁਣਾ ਹੋ ਕੇ ਛੇ ਪੁਆਇੰਟ ਦੋ ਪੰਜ ਵੋਲਟ ਹੋ ਜਾਵੇਗਾ। ਸਕਰੀਨ ਉੱਪਰ ਦਿਖਾਇਆ ਗਿਆ ਟੇਬਲ ਚਾਰ ਬਿਟ ਬਾਈਨਰੀ ਇਨਪੁਟ ਅਤੇ ਦਸ ਵੋਲਟ ਰੈਫਰੈਂਸ ਵੋਲਟੇਜ ਲਈ ਉਸ ਦੇ ਸੰਬੰਧਿਤ ਐਨਾਲੌਗ ਆਊਟਪੁੱਟ ਮੁੱਲ ਦਰਸਾਉਂਦਾ ਹੈ। ਇਹਨਾਂ ਐਨਾਲੌਗ ਆਊਟਪੁੱਟ ਮੁੱਲਾਂ ਨੂੰ ਜੋੜਨ ਲਈ D A C ਇੱਕ ਸਮਿੰਗ ਨੈਟਵਰਕ ਦੀ ਵਰਤੋਂ ਕਰਦਾ ਹੈ, ਜੋ ਆਮ ਤੌਰ ਤੇ ਇੱਕ ਰਜ਼ਿਸਟਰ ਆਧਾਰਿਤ ਸਿਸਟਮ ਹੁੰਦਾ ਹੈ। ਇਸ ਦੇ ਦੋ ਆਮ ਤਰੀਕੇ ਹਨ: ਵੇਟਡ ਰਜ਼ਿਸਟਰ ਵਿਧੀ ਅਤੇ R to R ladder ਵਿਧੀ। ਦੋਵਾਂ ਡਿਜ਼ਾਈਨਾਂ ਵਿੱਚ ਹਰ ਬਿਟ ਤੋਂ ਆਉਣ ਵਾਲੇ ਕਰੰਟਾਂ ਨੂੰ ਇੱਕ ਆਪਰੇਸ਼ਨਲ ਐਂਪਲੀਫਾਇਰ ਦੀ ਮਦਦ ਨਾਲ ਐਨਾਲੌਗ ਵੋਲਟੇਜ ਵਿੱਚ ਤਬਦੀਲ ਕੀਤਾ ਜਾਂਦਾ ਹੈ। D A C the output ਪੂਰੀ ਤਰ੍ਹਾਂ ਸਮਤਲ ਭਾਵ ਸਮੂਥ ਨਹੀਂ ਹੁੰਦਾ। ਇਹ ਇੱਕ ਪੌੜੀਦਾਰ ਜਾਣੀ ਕਿ ਸਟੇਅਰਕੇਸ ਵੇਵਫਾਰਮ ਵਜੋਂ ਨਜ਼ਰ ਆਉਂਦਾ ਹੈ, ਜਿੱਥੇ ਹਰ ਸਟੈਪ ਡਿਜੀਟਲ ਇਨਪੁਟ ਵਿੱਚ ਤਬਦੀਲੀ ਨੂੰ ਦਰਸਾਉਂਦਾ ਹੈ।
ਬਿਟਸ ਦੀ ਗਿਣਤੀ ਵਧਾਉਣ ਨਾਲ ਇਹ ਸਟੈਪ ਛੋਟੇ ਹੋ ਜਾਂਦੇ ਹਨ, ਜਿਸ ਕਰਕੇ ਐਨਾਲੌਗ ਆਊਟਪੁੱਟ ਹੋਰ ਵਧੇਰੇ ਸਟੀਕ ਹੋ ਜਾਂਦੀ ਹੈ। ਸਕਰੀਨ ਉੱਪਰ ਦਿਖਾਇਆ ਗਿਆ ਡਾਇਗਰਾਮ ਚਾਰ ਬਿਟ D A C the output ਵਿਖਾਉਂਦਾ ਹੈ, ਜੋ ਪਹਿਲਾਂ ਦਿਖਾਏ ਗਏ ਟੇਬਲ ਵਿੱਚ ਦਿੱਤੇ ਹੋਏ ਐਨਾਲੌਗ ਆਊਟਪੁੱਟ ਮੁੱਲਾਂ ਦੀ ਵਰਤੋਂ ਕਰਦਾ ਹੈ। ਜਿਵੇਂ ਹੀ ਡਿਜੀਟਲ ਇਨਪੁਟ ਆਪਣੀਆਂ ਸੋਲਾਂ ਸਥਿਤੀਆਂ ਵਿੱਚੋਂ ਲੰਘਦਾ ਹੈ, D A C the output ਕਦਮ ਦਰ ਕਦਮ ਵਧਦਾ ਹੈ ਅਤੇ ਇੱਕ ਸਟੇਅਰਕੇਸ ਆਕਾਰ ਬਣਾਉਂਦਾ ਹੈ। ਜਦ ਇਨਪੁਟ ਇੱਕ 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 ਤੇ ਪਹੁੰਚਦਾ ਹੈ, ਤਾਂ D A C ਆਪਣਾ ਸਭ ਤੋਂ ਵੱਧ ਆਊਟਪੁੱਟ ਦਿੰਦਾ ਹੈ, ਜਿਸ ਨੂੰ ਫੁੱਲ ਸਕੇਲ ਆਊਟਪੁੱਟ ਕਿਹਾ ਜਾਂਦਾ ਹੈ। ਬਹੁਤੀਆਂ ਵਿਹਾਰਿਕ ਐਪਲੀਕੇਸ਼ਨਾਂ ਲਈ ਇੱਕ ਸਮੂਥ ਐਨਾਲੌਗ ਸਿਗਨਲ ਦੀ ਲੋੜ ਹੁੰਦੀ ਹੈ ਅਤੇ D A C ਦਾ ਇਹ ਸਟੇਅਰਕੇਸ ਆਊਟਪੁੱਟ ਢੁਕਵਾਂ ਨਹੀਂ ਹੁੰਦਾ। ਇਸ ਸਟੇਅਰਕੇਸ ਆਊਟਪੁੱਟ ਤੋਂ ਸਮੂਥ ਐਨਾਲੌਗ ਸਿਗਨਲ ਹਾਸਲ ਕਰਨ ਲਈ D A C ਤੋਂ ਬਾਅਦ ਇੱਕ ਸਮੂਥਨਿੰਗ ਸਰਕਿਟ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਸਰਕਿਟ ਤਿੱਖੀਆਂ ਤਬਦੀਲੀਆਂ ਨੂੰ ਘਟਾਉਂਦਾ ਹੈ ਅਤੇ ਇੱਕ ਨਿਰੰਤਰ ਸਮੂਥ ਐਨਾਲੌਗ ਵੇਵਫਾਰਮ ਤਿਆਰ ਕਰਦਾ ਹੈ। ਲੋ ਪਾਸ ਫਿਲਟਰ, ਜਿਸ ਨੂੰ ਕਈ ਵਾਰ ਰੀਕਨਸਟਰਕਸ਼ਨ ਫਿਲਟਰ ਵੀ ਕਿਹਾ ਜਾਂਦਾ ਹੈ, ਸਭ ਤੋਂ ਆਮ ਸਮੂਥਨਿੰਗ ਸਰਕਿਟ ਹੈ। ਇਹ ਹੌਲੀ ਬਦਲਦੇ ਸਿਗਨਲਾਂ ਜਾਂ ਘੱਟ ਫ੍ਰੀਕੁਐਂਸੀ ਨੂੰ ਲੰਘਣ ਦਿੰਦਾ ਹੈ, ਜਦਕਿ ਤੇਜ਼ ਤਬਦੀਲੀਆਂ ਭਾਵ ਉੱਚ ਫ੍ਰੀਕੁਐਂਸੀ ਨੂੰ ਰੋਕਦਾ ਹੈ। ਉਦਾਹਰਣ ਵਜੋਂ, ਇੱਕ ਸਧਾਰਨ R C ਲੋ ਪਾਸ ਫਿਲਟਰ, ਜੋ ਇੱਕ ਰਜ਼ਿਸਟਰ ਅਤੇ ਇੱਕ ਕਪੈਸਿਟਰ ਤੋਂ ਬਣਿਆ ਹੁੰਦਾ ਹੈ, ਸਮੂਥਨਿੰਗ ਸਰਕਿਟ ਦੇ ਤੌਰ ਤੇ ਵਰਤਿਆ ਜਾ ਸਕਦਾ ਹੈ। ਜਦ D A C ਦਾ ਸਟੇਅਰਕੇਸ ਆਕਾਰ ਦਾ ਆਊਟਪੁੱਟ ਇਸ ਸਰਕਿਟ ਵਿੱਚ ਦਾਖਲ ਹੁੰਦਾ ਹੈ, ਤਾਂ ਕਪੈਸਿਟਰ ਵੋਲਟੇਜ ਵਿੱਚ ਤਬਦੀਲੀਆਂ ਦੇ ਅਨੁਸਾਰ ਚਾਰਜ ਅਤੇ ਡਿਸਚਾਰਜ ਹੁੰਦਾ ਹੈ। ਇਹ ਪ੍ਰਕਿਰਿਆ ਸਟੈਪਸ ਦੀ ਔਸਤ ਲੈਂਦੀ ਹੈ ਅਤੇ ਇੱਕ ਨਿਰੰਤਰ ਐਨਾਲੌਗ ਆਊਟਪੁੱਟ ਤਿਆਰ ਕਰਦੀ ਹੈ, ਜਿਵੇਂ ਕਿ ਸਕਰੀਨ ਉੱਪਰ ਦਿਖਾਇਆ ਗਿਆ ਹੈ। ਸਮੂਥਨਿੰਗ ਦੀ ਗੁਣਵੱਤਾ ਭਾਵ ਕੁਆਲਿਟੀ ਰਜ਼ਿਸਟਰ ਅਤੇ ਕਪੈਸਿਟਰ ਦੇ ਮੁੱਲਾਂ ਤੇ ਨਿਰਭਰ ਕਰਦੀ ਹੈ। ਵਧੇਰੇ ਮੁੱਲ ਬਿਹਤਰ ਸਮੂਥਨਿੰਗ ਪ੍ਰਦਾਨ ਕਰਦੇ ਹਨ, ਪਰ ਸਿਸਟਮ ਦੀ ਗਤੀ ਨੂੰ ਹੌਲੀ ਕਰ ਦਿੰਦੇ ਹਨ। ਫਿਲਟਰ ਕਰਨ ਤੋਂ ਬਾਅਦ ਆਊਟਪੁੱਟ ਉਸ ਐਨਾਲੌਗ ਸਿਗਨਲ ਦੇ ਨੇੜੇ ਹੁੰਦਾ ਹੈ ਜੋ ਡਿਜੀਟਲ ਇਨਪੁਟ ਰਾਹੀਂ ਦਰਸਾਇਆ ਹੁੰਦਾ ਹੈ। ਇਸ ਨਾਲ ਅਸੀਂ ਇਸ ਲੈਕਚਰ ਦੇ ਅੰਤ ਉੱਤੇ ਪਹੁੰਚ ਗਏ ਹਾਂ। ਅੱਜ ਇਸ ਲੈਕਚਰ ਵਿੱਚ ਅਸੀਂ ਸਿੱਖਿਆ ਹੈ ਕਿ D A C ਕਿਵੇਂ ਡਿਜੀਟਲ ਇਨਪੁਟ ਨੂੰ ਐਨਾਲੌਗ ਆਊਟਪੁੱਟ ਵਿੱਚ ਤਬਦੀਲ ਕਰਦਾ ਹੈ। ਅਸੀਂ ਇਹ ਵੀ ਜਾਣਿਆ ਹੈ ਕਿ D A C the output ਇੱਕ ਸਟੇਅਰਕੇਸ ਆਕਾਰ ਦੀ ਵੇਵਫਾਰਮ ਹੁੰਦੀ ਹੈ, ਜਿਸ ਨੂੰ ਲੋ ਪਾਸ ਫਿਲਟਰ ਰਾਹੀਂ ਇੱਕ ਨਿਰੰਤਰ ਐਨਾਲੌਗ ਸਿਗਨਲ ਵਿੱਚ ਬਦਲਿਆ ਜਾਂਦਾ ਹੈ। ਸਟੀਕ ਡਿਜੀਟਲ ਤੋਂ ਐਨਾਲੌਗ ਕਨਵਰਜਨ ਬਹੁਤ ਸਾਰੇ ਵਿਹਾਰਿਕ ਐਪਲੀਕੇਸ਼ਨਾਂ ਵਿੱਚ ਜ਼ਰੂਰੀ ਹੁੰਦਾ ਹੈ, ਜਿੱਥੇ ਡਿਜੀਟਲ ਪ੍ਰੋਸੈਸਿੰਗ ਅਤੇ ਐਨਾਲੌਗ ਸਿਗਨਲ ਦੋਵਾਂ ਦੀ ਲੋੜ ਹੁੰਦੀ ਹੈ। ਅੱਜ ਦੇ ਇਸ ਲੈਕਚਰ ਵਿੱਚ ਜੁੜਨ ਲਈ ਤੁਹਾਡਾ ਧੰਨਵਾਦ।